ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲਾਲ ਕਨੌਰ ਹਾਏ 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 ਹਾਏ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲਾਲ ਕਨੌਰ ਹਾਏ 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 ਹਾਏ। ਘਨੌਰ ਪੁਲਿਸ ਹਾਏ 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 ਹਾਏ। ਘਨੌਰ ਪੁਲਿਸ ਹਾਏ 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 ਹਾਏ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦੇਖੋ,
ਗੱਲਬਾਤ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਗੱਲਬਾਤ ਕਰਦੇ ਹਾਂ ਸ਼ੁਰੂ।
ਮੈਨੂੰ ਬਾਹਰ
ਇਹ ਇੱਕ ਝਿੰਜਰ ਸਾਹਿਬ, ਕੀ ਕੁਝ ਹੋਇਆ ਜਿੰਨਾ ਕਰਕੇ ਜਿਹੜਾ ਇੱਥੇ ਵਿਰੋਧ ਪ੍ਰਦਰਸ਼ਨ ਹੋ ਰਿਹਾ?
ਦੇਖੋ। ਇੱਥੇ ਅਕਾਲੀ ਵੀ ਖੜੇ ਨੇ, ਕਾਂਗਰਸੀ ਵੀ ਖੜੇ ਨੇ। ਜਦੋਂ ਅੰਦਰ ਟੇਬਲਾਂ ਤੇ ਝਾੜੂ ਦਾ ਪੋਚਾ ਫਿਰ ਗਿਆ, ਸਾਫ਼ ਹੋ ਗਿਆ। ਜਦੋਂ ਪਹਿਲੀਆਂ ਟਰੱਕੀਆਂ ਖੁੱਲੀਆਂ ਤਾਂ ਝਾੜੂ ਸਾਫ਼, ਝਾੜੂ ਤਾਂ ਕਿਤੇ ਹੈ ਹੀ ਨਹੀਂ। ਵੀਹ ਵੀਹ ਤੀਹ ਤੀਹ ਵੋਟਾਂ ਇਹਨਾਂ ਦੀਆਂ ਪਿੰਡਾਂ ਚੋਂ ਨਿਕਲ ਰਹੀਆਂ ਨੇ। ਉਹ ਤੋਂ ਬਾਅਦ ਗੁਰਲਾਲ ਘਨੌਰ ਬੰਦੇ ਲੈ ਕੇ ਆਪਣੇ ਅੰਦਰ ਵੜਿਆ। ਆਹ ਪਾਸ ਸਾਡੇ ਬਣੇ ਹੋਏ ਨੇ, ਚਲੋ ਇਹਨਾਂ ਦੇ ਵੀ ਕਾਂਗਰਸ ਵਾਲੇ ਬਣਾਏ ਹੋਏ ਨੇ ਪਾਸ ਸਾਰਿਆਂ ਦਾ। ਦੇਖੋ, ਗੱਲ ਇਹ ਆ ਵੀ ਅਸੀਂ ਤਾਂ ਪਾਸ ਬਣੇ ਹੋਏ ਨੇ, ਆ ਮੇਰੀ ਫੋਟੋ ਲੱਗੀ ਹੋਈ ਆ ਬਕਾਇਦਾ, ਇੱਥੇ ਇਹਨਾਂ ਨੇ ਇਸ਼ੂ ਕੀਤਾ ਹੋਇਆ ਆਰਓ ਸਾਹਿਬ ਨੇ। ਅਸੀਂ ਕਹਿੰਦੇ ਕਿ ਸਾਨੂੰ ਅੰਦਰ ਜਾਣ ਦਿਓ, ਸਾਨੂੰ ਤਾਂ ਅੰਦਰ ਨਹੀਂ ਜਾਣ ਦੇ ਰਹੇ। ਤੇ ਐਮਐਲਏ ਬਿਨਾਂ ਕਿਸੇ ਕਾਰਡ ਤੋਂ, ਬਿਨਾਂ ਕਿਸੇ ਪਾਸ ਤੋਂ ਵੀਹ ਪੱਚੀ ਬੰਦੇ ਲੈ ਕੇ ਅੰਦਰ ਵੜ ਗਿਆ। ਐਸਪੀ ਸਾਹਿਬ ਨੂੰ ਅਸੀਂ ਪੁੱਛਿਆ ਤੇ ਐਸਪੀ ਸਾਹਿਬ ਕਹਿੰਦੇ ਵੀ ਉਹ ਸਾਈਡ ਵਾਲੇ ਕਮਰੇ ਤੇ ਬੈਠਿਆ ਸੀ, ਜੇ ਉਹ ਸਾਈਡ ਵਾਲੇ ਤੇ ਬੈਠਿਆ ਸਾਨੂੰ ਵੀ ਸਾਈਡ ਵਾਲੇ ਤੇ ਬਿਠਾ ਲਓ। ਹੁਣ ਗੱਲ ਇਹ ਆ ਵੀ ਜਾਂ ਤਾਂ ਸਾਨੂੰ ਵੀ ਅੰਦਰ ਵਾੜੋ ਜਾਂ ਉਹਨੂੰ ਬਾਹਰ ਕੱਢੋ, ਨਹੀਂ ਸਾਡਾ ਸੰਘਰਸ਼ ਜਾਰੀ ਆ।
ਪਰ- ਪਰ-
ਇੱਥੇ ਅੱਧਾ ਥੈਲਾ ਸੀਲਾਂ ਦਾ ਇਕੱਠਾ ਕਰਿਆ ਮੈਂ ਕੱਲ, ਅੱਧਾ ਥੈਲਾ, ਮਤਲਬ ਆ ਸਾਰੇ ਬਾਹਰ ਥੀਲੇ। ਉਹਨੇ ਕਹਿੰਦੇ ਸੀ ਰਾਤ ਨੂੰ ਡਾਕੂਮੈਂਟ ਆ ਕੇ ਕਹਿੰਦੇ ਸੀਲ ਕਰੇ ਨੇ। ਇਹੋ ਜਿਹੇ ਕਿਹੜੇ ਡਾਕੂਮੈਂਟ ਨੇ? ਇਹ ਤਾਂ ਜਿੱਥੇ ਵੋਟ ਪੈਂਦੀ ਆ ਉੱਥੇ ਹੀ ਵੋਟਾਂ ਵਾਲੀ ਵਾਪਸੀ ਤੇ ਉੱਥੇ ਹੀ ਡਾਕੂਮੈਂਟ, ਉੱਥੇ ਹੀ ਸੀਲ ਹੋਣੇ ਬਣਦੇ ਨੇ। ਜਿਹੜੀਆਂ ਵੋਟਾਂ ਖੁੱਲੀਆਂ ਰਹਿ ਗਈਆਂ, ਜੇ ਉਰੇ ਆ ਕੇ ਸੀਲ ਕੀਤੀਆਂ ਗਈਆਂ ਨੇ ਰਾਤ ਨੂੰ ਬਾਰਾਂ ਵਜੇ, ਤਾਂ ਤੁਸੀਂ ਇਹ ਦੇਖੋ ਵੀ ਫਿਰ ਕੀ ਉਹ ਕੀ ਉਹ ਸਾਰੀਆਂ ਸੀਲ ਹੋ ਗਈਆਂ ਹੋਣਗੀਆਂ? ਕੀ ਉਹ ਸਾਰੀਆਂ ਵੋਟਾਂ ਦੇ ਪੂਰੀਆਂ ਤਰੀਕੇ ਨਾਲ, ਸਹੀ ਤਰੀਕੇ ਨਾਲ ਸੀਲ ਹੋ ਗਈਆਂ ਹੋਣਗੀਆਂ? ਇਹਦਾ ਮਤਲਬ ਰਾਤ ਨੂੰ ਉਰੇ ਗੜਬੜ ਹੋਈ ਆ ਉਸੇ ਦਿਨ, ਕਿਉਂਕਿ ਸੀਲਾਂ ਦੇ ਢੇਰ ਲੱਗੇ ਪਏ ਨੇ। ਕੱਲ ਮੈਂ ਵੀਡੀਓ ਪਾਈ ਹੋਈ ਆ।
ਕੈਮਰੇ ਵਗੈਰਾ ਨਹੀਂ ਲੱਗੇ ਪਹਿਲਾਂ?
ਮੈਂ ਕਿਹਾ ਕੈਮਰੇ ਤੋਂ ਕਿਹੜਾ ਪੁੱਛਦਾ ਕੈਮਰੇ ਨੂੰ? ਸਾਡੀਆਂ ਮਾਵਾਂ ਭੈਣਾਂ ਧੱਕੇ ਮਾਰ ਕੇ ਉਰੇ ਆਰਓ ਦੇ ਸਾਹਮਣੇ ਉਰੇ ਫਾਈਲਾਂ ਪਾੜਤੀ ਇਹਨਾਂ ਨੇ। ਉੱਥੇ ਵੀ ਕੈਮਰੇ ਸੀ, ਕਰਦਾ ਕੋਈ ਇਨਕੁਆਇਰੀ? ਗੱਲ ਇਹ ਆ ਵੀ ਇੱਥੇ ਪ੍ਰਸ਼ਾਸਨ ਹੈ ਜਿਹੜਾ ਉਹ ਸਰੈਂਡਰ ਕਰ ਗਿਆ, ਜਮਾਂ ਬਿਲਕੁਲ ਸਰੈਂਡਰ ਕਰ ਗਿਆ। ਸ- ਇੱਥੇ ਮੈਨੂੰ ਇਹ ਲੱਗਦਾ ਕਿ ਚੋਣ ਕਮਿਸ਼ਨ ਇੱਥੇ ਐਮਐਲਏ ਹੀ ਹੈ, ਐਮਐਲਏ ਗਿਣਤੀ ਕਰਾ ਰਿਹਾ ਅੰਦਰ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਤੁਹਾਡੇ ਕੋਲ ਵੀ ਇਹ ਜਿਹੜਾ ਪੂਰਾ ਹੈਗਾ ਫਾਰਮ ਹੈ ਜਿਹਦੇ ਤੁਹਾਨੂੰ ਮਿਲੀ ਵੀ ਪਰਮਿਸ਼ਨ ਅੰਦਰ ਜਾਣ ਦੀ, ਤੁਹਾਡੇ ਕੋਲ ਵੀ ਹੈ?
ਇਹ ਗਗਨਦੀਪ ਸਿੰਘ ਸ਼ੰਭੂ ਜ਼ੋਨ ਦਾ ਇੰਚਾਰਜ ਹੈਗੇ ਸੀ ਕੈਂਡੀ ਗਿ- ਗਿਣਤੀ 'ਚ, ਤੇ ਇਹਦਾ ਪਾਸ ਬਣਿਆ ਵਾ। ਇਹਨੂੰ ਗੁਰਲਾਲ ਸਿੰਘ ਘਨੌਰ ਤੇ ਡੀਐਸਪੀ ਅੰਦਰੋਂ ਕੱਢ ਕੇ ਲੈ ਆਏ। ਜਦੋਂ ਸਾਰੇ ਦੇ ਸਾਰੇ ਬੂਥ ਹਾਰ ਗਏ, ਦੇਖਿਆ ਵੀ ਇੱਕ ਵੀ ਨਹੀਂ ਜਿੱਤਿਆ, ਤੇ ਇਹਨੂੰ ਕੱਢ ਕੇ ਦੱਸ ਕੀ ਗੱਲ ਹੋਈ।
ਇਹ ਪਾਸ ਤੁਹਾਡਾ ਬਣਿਆ ਹੋਇਆ?
ਮੇਰਾ ਪਾਸ ਬਣਿਆ ਹੋਇਆ। ਮੈਂ ਸਵੇਰੇ ਪੁਲਿਸ ਨੇ, ਇਹਨਾਂ ਨੇ ਮੈਨੂੰ ਅੰਦਰ ਐਂਟਰ ਕਰਾਇਆ।
ਜਦੋਂ ਅੱਜ ਚੱਲੋ ਦੇਖੋ।
ਠੀਕ ਹੈ ਜੀ, ਮੈਂ ਅੰਦਰ ਗਿਆ। ਪਹਿਲਾ ਰਾਉਂਡ ਹੁੰਦਾ, ਅੱਠ ਪਹਿਲੇ ਖੁੱਲਦੇ ਆ, ਸੱਤ ਤੇ ਕਾਂਗਰਸ ਲੀਡ ਕਰਦੀ ਆ, ਸਾਢੇ ਤਿੰਨ ਸੌ ਦੀ ਲੀਡ ਹੋ ਜਾਂਦੀ ਹੈ ਸਾਡੇ ਜਿਹੜੇ ਕੈਂਡੀਡੇਟ ਦੀ। ਠੀਕ ਹੈ ਜੀ, ਇੱਕ ਤੇ ਅਕਾਲੀ ਦਲ ਲੀਡ ਕਰਦਾ, ਝਾੜੂ ਸਾਰੇ ਕਿਤੇ ਲੀਡ ਨਹੀਂ ਕਰਦਾ।
ਤੇ ਅਕਾਲੀ ਦਲ।
ਬਲਾਕ ਸੰਮਤੀਆਂ ਖੁੱਲਦੀਆਂ, ਸਾਰੀ ਕਾਂਗਰਸ ਜਿੱਤ ਜਾਂਦੀ ਹੈ ਹਰ ਇੱਕ ਬੂਥ। ਠੀਕ ਹੈ ਜੀ, ਜਦੋਂ ਆਂਦਾ ਅੰਦਰ ਕੀ ਹੈ, ਜਿਹੜਾ ਇਹਨਾਂ ਦਾ ਪੀਏ ਹੈ ਗੁਰਤਾਜ ਘਨੌਰ, ਗੁਰਤਾਜ ਹੈ ਜਿਹੜਾ, ਉਹ ਟੇਬਲ ਨੰਬਰ ਇੱਕ ਜ਼ਿਲ੍ਹਾ ਪ੍ਰੀਸ਼ਦ ਤੇ ਕੀ ਕਰਦਾ ਜੀ, ਇੱਕ ਝਾੜੂ ਦੀ ਇਨਵੈਲਿਡ ਵੋਟ ਹੁੰਦੀ ਹੈ, ਉਹਨੂੰ ਕਹਿੰਦਾ ਪ੍ਰੈਸ਼ਰ ਪਾਉਂਦਾ, ਇਹਨੂੰ ਵੈਲਿਡ ਕਰੋ। ਜਦੋਂ ਕਰਨ ਲੱਗਦੇ ਆ, ਮੈਂ ਉੱਤੇ ਆਬਜੈਕਸ਼ਨ ਕਰ ਦਿੰਦਾ ਵੀ ਇਹ ਕੈਂਡੀਡੇਟ ਹੈ ਜਾਂ ਇਹਦੇ ਕੋਲ ਕੋਈ ਜੇ ਕਾਊਂਟਿੰਗ ਏਜੰਟ ਹੈ, ਇਹਨੂੰ ਅੰਦਰ ਭੇਜੋ, ਇਹ ਕੈਂਡੀਡੇਟਾਂ ਕੋਲੇ ਕਿਉਂ ਖੜਿਆ? ਤੇ ਉਸ ਤੋਂ ਬਾਅਦ ਗਰਲਾਲ ਘਨੌਰ ਡੀਐਸਪੀ ਨੂੰ ਲੈ ਕੇ ਅੰਦਰ ਆਉਂਦੇ ਆ, ਉਹ ਕਹਿੰਦੇ ਜੀ ਮਦਨ ਇਹ ਮਦਨ ਲਾਲ ਜੀ ਦਾ ਬੇਟਾ, ਇਹਨੂੰ ਬਾਹਰ ਕੱਢੋ। ਜੇ ਮੇਰੇ ਕੋਲ ਰਿਟਰਨਿੰਗ ਅਫਸਰ ਦੀ ਮੋਹਰ ਹੈ, ਰਿਟਰਨਿੰਗ ਅਫਸਰ ਦੇ ਸਾਈਨ ਹੈ, ਸਾਰਾ ਕੁਝ ਮੇਰੇ ਕੋਲ ਹੈ। ਮੈਂ ਪਿਛਲੇ ਮੈਨੂੰ ਕਹਿੰਦੇ ਮਿੰਟ ਚ ਆਰਓ ਸਾਹਿਬ ਬਾਹਰ ਆ ਰਹੇ ਆ, ਐਸਪੀਡੀ ਸਾਹਿਬ ਖੜੇ ਆ। ਇਹ ਮੈਨੂੰ ਕਹਿੰਦੇ ਪੰਜ ਮਿੰਟ ਚ ਤੁਹਾਨੂੰ ਅੰਦਰ ਭੇਜਦੇ ਆ ਜੀ, ਜੇ ਕੋਈ ਆਬਜੈਕਸ਼ਨ ਨਹੀਂ ਹੈਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਇਮਾਨ ਕਨੌਰ ਮੁਰਦਾਬਾਦ।